ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੰਡ ਹੋ ਗਿਆ ਹੈ ਤੇ ਉੱਥੇ ਹੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ। ਦੋਵਾਂ ਦੇ ਵਿੱਚ ਲਗਾਤਾਰ ਇੱਕ ਦੂਜੇ ਨੂੰ ਲੈ ਕੇ ਲਗਾਤਾਰ ਬਾਦਲ ਧੜਾ ਤੇ ਬਾਗੀ ਧੜਾ ਨਿਸ਼ਾਨਾ ਸਾਧਦਾ ਹੋਇਆ ਨਜ਼ਰ ਆਉਂਦਾ ਹੈ। ਹੁਣ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬਥੇਰੇ ਅਕਾਲੀ ਦਲ ਬਣੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਅਕਾਲੀ ਦਲ ਹੈ ਜਿਹੜਾ ਕਿ ਹਮੇਸ਼ਾ ਹੀ ਉਹਨਾਂ ਦਾ ਚੋਣ ਨਿਸ਼ਾਨ ਵੀ ਜਿਹੜਾ ਕਿ ਤੱਕੜੀ ਰਿਹਾ ਹੈ। ਤੇ ਬਥੇਰੇ ਅਕਾਲੀ ਦਲ ਪੰਜਾਬ ਦੇ ਵਿੱਚ ਬਣੇ ਹੋਏ ਨੇ, ਪਰ ਜਿਹੜਾ ਕਿ ਤੱਕੜੀ ਦਾ ਨਿਸ਼ਾਨ ਹੈ ਉਹ ਇੱਕੋ ਇੱਕ ਪਾਰਟੀ ਦੇ ਕੋਲ ਹੈ। ਤੇ ਜਿਸ ਦੇ ਤਹਿਤ ਉੱਥੇ ਹੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੀ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਨਹੀਂ ਹੋਣ ਦਵਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਦਫ਼ਤਰ ਨੂੰ ਹੱਥ ਪਾ ਲੂਗਾ। ਪਰੰਤੂ ਦੂਜੇ ਪਾਸੇ ਬਾਗੀ ਧੜੇ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਜਿਸ ਦੇ ਤਹਿਤ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਸਿਕੰਦਰ ਸਿੰਘ ਮਲੂਕਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਿਸ਼ਵਾਸ ਤਾਂ ਇਹ ਸਰਕਾਰ ਤੇ ਕੋਈ ਕਰਦਾ ਨਹੀਂ, ਉਹ ਵੀ ਨਹੀਂ, ਉਹ ਵੀ ਕਿਉਂ ਕਰਨ, ਅਸੀਂ ਵੀ ਨਹੀਂ ਕਰਦੇ। ਪਹਿਲਾਂ ਹੁਣ ਤਾਂ ਨੋਟੀਫਿਕੇਸ਼ਨ ਡੀ ਨੋਟੀਫਿਕੇਸ਼ਨ ਕੈਬਨਿਟ 'ਚ ਵੀ ਹੋ ਗਿਆ, ਪਰ ਇਹਨਾਂ ਦਾ ਪਤਾ ਨਹੀਂ ਕੋਈ ਹੋਰ ਢੰਗ ਨਾਲ ਲਿਆ। ਆਪਾਂ ਮੰਨ ਲਿਆ ਵੀ ਇਹ ਤਾਂ ਇਹਨਾਂ ਨੇ ਵਾਪਸ ਕਰਤੀ ਜਿਹੜੀ ਸੀਗੀ ਹੁਣ ਵਾਲੀ, ਤੇ ਕੋਈ ਦੋ ਅੱਖਰ ਹੋਰ ਲਿਖ ਕੇ ਵਿਗੇਟਡ ਢੰਗ ਨਾਲ ਹੋਰ ਲਿਆਉਣ, ਤਾਂ ਲੋਕੀ ਡਰਦੇ ਨੇ ਸਾਰੇ ਵੀ ਇਹਨਾਂ ਦਾ ਇਤਬਾਰ ਕੋਈ ਨਹੀਂ। ਇਹ ਇਸ ਗੱਲ ਤੇ ਬਜਿੱਦ ਨੇ ਹਲੇ ਵੀ ਆਪਦਾ, ਜੇ ਪਹਿਲਾਂ ਬਜਿੱਦ ਸੀਗੇ ਬਾਹਰਲੀਆਂ ਕੰਪਨੀਆਂ ਨਾਲ ਗੜਗਾਵਾਂ ਵਗੈਰੀਆਂ ਦੇ ਇਹਨਾਂ ਦੇ ਸੌਦੇ ਹੋਏ ਹੋਏ ਨੇ, ਇਹ ਕਿਸੇ ਹੋਰ ਢੰਗ ਨਾਲ ਨਾ ਲਿਆਉਣ, ਇਸ ਗੱਲੋਂ ਡਰਦੇ ਨੇ ਲੋਕ।
ਮਤਲਬ ਪੀਸੀ ਕਿਸ ਮਕਸਦ ਲਈ ਰੱਖੀ ਹੋਈ ਹੈ ਤੁਸੀਂ?
ਪੀਸੀ ਇਸੇ ਤੇ ਸੀ, ਲੈਂਡ ਪੂਲਿੰਗ ਦੇ ਉੱਤੇ। ਲੈਂਡ
ਜਿਹੜਾ ਕੱਲ ਇੱਕ ਵੀਡੀਓ ਵਾਇਰਲ ਹੋਈ ਹੈ ਮਨੀਸ਼ ਸਿਸੋਦੀਆ ਦੀ, ਉਹਦੇ ਬਾਰੇ?
ਆ ਉਹ ਵੀ ਚੰਗਾ, ਤੁਸੀਂ ਵਧੀਆ, thank you ਤੁਹਾਡਾ, ਤੁਸੀਂ ਯਾਦ ਕਰਾਤਾ। ਉਹ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਸਾਰੀ, ਜਿਹੜੀ ਉਹ ਵੀਡੀਓ ਮੈਂ ਵੀ ਸੁਣੀ ਹੈ ਉਹ ਸਾਰੀ, ਤੇ ਟੀਵੀ ਤੇ ਵੀ ਬਾਕੀ ਆਉਣ ਲੱਗ ਗਿਆ ਸੀਗਾ ਵੀ ਜਿਹੜੀ ਬੜੀ ਹੈਰਾਨੀ ਹੈ, ਇੱਕ ਜ਼ਿੰਮੇਵਾਰ ਬੰਦਾ ਸੈਂਟਰ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ, ਮਿਨਿਸਟਰ ਰਿਹਾ ਹੋਵੇ ਚੰਗੇ ਅਹੁਦਿਆਂ ਤੇ, ਅੱਜ ਵੀ ਉਹ ਪਾਰਟੀ ਦਾ ਆਪਣੇ ਆਪ ਨੂੰ ਉਹ ਸਾਰਾ ਪੰਜਾਬ ਉਹਨੂੰ ਉਹੀ ਕੰਟਰੋਲ ਕਰ ਰਿਹਾ ਤੇ ਉਹ ਆਪਦੇ ਵਰਕਰਾਂ ਨੂੰ ਇਹ ਸੰਬੋਧਨ ਕਰ ਰਿਹਾ ਵੀ 27 ਵਾਲੀ ਚੋਣ ਆਪਾਂ ਜਿੱਤਣੀ ਹੈ। ਉਹ ਲੈਂਡ ਪੂਲਿੰਗ ਪਾਲਿਸੀ ਨਾਲ ਜੁੜ ਗਈ ਉਹ ਵੀ ਗੱਲ ਕਿ ਇੱਥੋਂ ਪੈਸਾ ਇਕੱਠਾ ਕਰਕੇ ਫਿਰ ਜੋ ਗੁੰਡਾਗਰਦੀ ਕਰਦੀ ਹੋਈ ਗੁੰਡੇ ਖਰੀਦ ਕੇ ਪੰਜਾਬ ਚੋਂ ਜੋ ਧੱਕੇਸ਼ਾਹੀ ਕਰ ਸਕਦੇ ਹੋਏ ਅਸੀਂ ਕਰਾਂਗੇ, ਉਹਦੇ ਨਾਲ ਜੁੜਦੀ ਹੈ ਇਹ। ਸੋ ਉਹ ਤਾਂ ਬਹੁਤ ਹੀ ਜਿਹੜੀ ਗੰਭੀਰ ਮਾਮਲਾ ਵੀ ਕੁਛ ਕਰਨਾ ਪਵੇ, ਜਾਣੀ ਜੋ ਮਰਜ਼ੀ ਧੱਕਾ ਕਰੋ, ਪੈਸੇ ਲਓ, ਜੋ ਕਰਨਾ ਕਰੋ, ਆਪਾਂ ਇਲੈਕਸ਼ਨ ਜਿੱਤਣੀ ਹੈ 27 ਚ। ਸਾਰਿਆਂ ਤੋਂ ਹਾਂ ਖਵਾਈ ਆ ਉਹਨੇ ਉੱਥੇ ਉਹਦੇ ਵਿੱਚ। ਤਾਂ ਬੜੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ, ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਤੇ ਨੋਟਿਸ ਲੈਣਾ ਚਾਹੀਦਾ, ਕੋਰਟਾਂ ਨੂੰ ਵੀ ਇਹਨਾਂ ਗੱਲਾਂ ਦੇ ਉੱਤੇ ਨੋਟਿਸ ਲੈਣਾ ਚਾਹੀਦਾ।
ਕੀ ਜਿਹੜੀ ਆਪੋਜੀਸ਼ਨ ਪਾਰਟੀਆਂ ਹੈਗੀਆਂ ਨੇ ਇਕੱਠੀਆਂ ਹੋ ਕੇ ਇਲੈਕਸ਼ਨ ਕਮਿਸ਼ਨ ਕੋਲ ਜਾਣਗੀਆਂ, ਕਿਵੇਂ ਜਿਵੇਂ ਕੱਲ ਸੁਨੀਲ ਜਾਖੜ ਨੇ ਵੀ ਪਾਇਆ ਹੈ
ਇਸ ਮਸਲੇ ਨੂੰ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ।
ਵੈਸੇ ਜੇ ਇਕੱਠੀਆਂ ਹੋ ਕੇ ਜਾ ਵੜਨ ਹੁੰਦਾ ਤਾਂ ਚੰਗਾ ਹੈ, ਪਰ ਸਾਡੀ ਬਦਕਿਸਮਤੀ ਹੈ ਬਾਹਰਲੇ ਸੂਬਿਆਂ ਵਾਲੀਆਂ ਤਾਂ ਇਕੱਠੀਆਂ ਕੁੱਠੀਆਂ ਹੋ ਜਾਂਦੀਆਂ, ਪੰਜਾਬ ਵਾਲੀਆਂ ਨਹੀਂ ਹੁੰਦੀਆਂ। ਇੱਥੇ ਥੋੜਾ ਜਿਹਾ ਜ਼ਿਆਦਾ ਰੱਖਦੇ ਆ। ਚਲੋ ਮੈਂ ਕਹਿੰਦਾ ਇਕੱਠੀਆਂ ਹੋ ਕੇ ਜਾ ਵੜਨ ਤਾਂ ਵੀ ਵਧੀਆ, ਨਹੀਂ ਤੇ ਕੱਲੀ ਕੱਲੀ ਪਾਰਟੀ ਵੀ ਇਹਨੂੰ ਵੀ ਜਾਣਾ ਚਾਹੀਦਾ, ਸਾਰਿਆਂ ਨੂੰ ਕੱਲੀ ਕੱਲੀ ਨੂੰ ਵੀ ਜਾਣਾ ਚਾਹੀਦਾ।
ਮਲੂਕਾ ਸਾਹਿਬ, ਜਿਹੜੇ ਹਾਲਾਤ ਬਣੇ ਨੇ, ਅਕਾਲੀ ਦਲ ਇੱਕ ਬਰਾਬਰ ਖੜਾ ਹੋ ਗਿਆ, ਵਰਕਰ ਜਿਹੜੇ ਹੈਗੇ ਆ ਦੁਚਿੱਤੀ ਜਿਹੀ ਚ ਨੇ, ਕਿਵੇਂ ਉਹ ਕਵਰ ਅਪ ਕਰੋਗੇ, ਪਿੰਡਾਂ 'ਚ ਕਿਵੇਂ ਜਾਓਗੇ?
ਨਹੀਂ, ਵਰਕਰ ਕੋਈ ਦੁਚਿੱਤੀ ਚ ਨਹੀਂ ਹੈਗੇ। ਅਕਾਲੀ ਦਲ ਇੱਕ ਹੀ ਹੈ, ਇੱਕ ਹੀ ਰਹੂਗਾ। ਕਦੇ ਵੀ ਅਕਾਲੀ ਦਲ ਦੋ ਪੰਜਾਬ ਚ ਨਾ ਕਾਮਯਾਬ ਹੋਏ ਅੱਜ ਤਾਂ। ਇੰਨਾ ਪਿਛਲੀ ਹਿਸਟਰੀ ਪੜ੍ਹ ਲਓ ਸਾਰੀ, ਅਕਾਲੀ ਦਲ ਤਾਂ ਹਮੇਸ਼ਾ ਹੀ ਸੀਸਾ ਰਹੇ ਆ ਪੰਜਾਬ ਦੇ ਵਿੱਚ, ਕਦੇ ਵੀ ਨਹੀਂ ਘਟੇ।
ਛੋਟੇ ਛੋਟੇ ਅਕਾਲੀ ਦਲ ਤਾਂ ਪਹਿਲਾਂ ਵੀ ਕਈ ਰਹੇ ਆ। ਮਾਨ ਸਾਹਿਬ ਦਾ ਹੀ 99 ਤੋਂ ਲੈ ਕੇ ਚੱਲੀ ਜਾਂਦਾ ਹੈ, ਹੋਰਾਂ ਦੇ ਵੀ, ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ, ਬਾਬੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ, ਹੁਣ ਉਹ ਅੰਮ੍ਰਿਤਪਾਲ ਨੇ ਬਣਾ ਲਿਆ। ਅਕਾਲੀ ਦਲ ਇਹ ਕੀ ਨਹੀਂ ਬਣਿਆ, ਹੋਰ ਵੀ ਹੈਗੇ ਬਣੇ ਵੇ, ਇਹ ਬਣਦੇ ਰਹਿੰਦੇ ਨੇ, ਹਾਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਫੁੱਟ ਪਾਉਣ ਦੀ ਖਾਤਰ।
ਤੁਹਾਡੇ ਤੋਂ ਹੀ ਗਏ ਨੇ, ਤੁਹਾਡੇ ਤੋਂ ਹੀ ਅਲੱਗ ਹੋਏ ਨੇ, ਲਾਮਬੰਦੀ ਉਹਨਾਂ ਨੇ ਪਿੰਡਾਂ 'ਚ ਸ਼ੁਰੂ ਕਰ ਦਿੱਤੀ ਆ, ਤੁਹਾਨੂੰ ਲੱਗੂਗਾ ਵੀ ਇਸ ਅਸਰ ਤੁਹਾਡੇ ਜਿਹੜਾ
ਨਹੀਂ, ਪਹਿਲਾਂ ਵਾਲੇ ਵੀ ਸਾਡੇ ਚੋਂ ਹੀ ਗਏ ਸੀ, ਜਿੰਨੇ ਹੁਣ ਤਾਈਂ ਬਣਿਆ ਉਹ ਸਾਡੇ ਚੋਂ ਹੀ ਗਏ ਆ। ਜੇ ਕਾਂਗਰਸ ਅੱਡ ਬਣੂ ਤਾਂ ਕਾਂਗਰਸ ਚੋਂ ਜਾਊਗੀ, ਜੇ ਅਕਾਲੀ ਦਲ ਬਣੂ ਤਾਂ ਸਾਡੇ ਚੋਂ ਰੁੱਸ ਰਸ ਕੇ ਜਾਂਦੇ ਹੁੰਦੇ ਕਿਸੇ ਨਾ ਕਿਸੇ ਕਾਰਨ ਕਰਕੇ। ਕੋਈ ਵੇਖੋ, ਲਾਮਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ, ਪਰ ਇਸ ਵੇਲੇ ਜਿੰਨੇ ਵਰਕਰ ਹੈ, ਜਿੰਨਾ ਸਿਸਟਮ ਹੈ ਸਾਰਾ ਉਹ ਅਕਾਲੀ ਦਲ ਦੇ ਨਾਲ ਹੀ ਹੈ। ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ।
ਪਾਰਟੀ ਦਾ ਅਸਰ ਪਊਗਾ ਜੀ?
ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਪਊ।
ਉਹ ਕਹਿੰਦੇ ਚੋਣ ਨਿਸ਼ਾਨ ਵੀ ਥੋੜਾ ਲੈਣਾ ਵਾਪਸ, ਦਫ਼ਤਰ ਵੀ ਲੈਣਾ ਉਹਨਾਂ ਦੇ।
ਮੈਂ ਕਹਿ ਦੇਣਾ ਸਵੇਰੇ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਬੈਠਣਾ, ਮੈਨੂੰ ਬਹਿਣ ਦੇ ਦੇਣਗੇ? ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਉਹ ਚੁਣੀ ਹੋਈ ਸਰਕਾਰ ਹੈ, 27 ਤਾਈਂ ਰਹੂਗੀ, ਉਸ ਤੋਂ ਬਾਅਦ ਲੋਕ ਫਿਰ ਚੁਣਨਗੇ। ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਹੈ ਤੇ ਸ਼੍ਰੋਮਣੀ ਕਮੇਟੀ ਦਾ ਤੇ ਅਕਾਲੀ ਦਲ ਦੇ ਦਫ਼ਤਰ ਦਾ, ਇਹ ਵੀ ਇਹ ਸਿਸਟਮ ਹੈ। ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲੇ ਹੈ ਪੂਰੀ ਮੈਜੋਰਟੀ ਦੇ ਨਾਲ, ਕੱਲ ਨੂੰ ਵੋਟਾਂ ਪੈਣਗੀਆਂ, ਜਦੋਂ ਵੀ ਪੈਣਗੀਆਂ ਉਦੋਂ ਕੋਈ ਜਿੱਤ ਜੇ ਜਿਹੜਾ ਮਰਜ਼ੀ, ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ, ਕੋਈ ਹੋਰ ਵੀ ਜਿੱਤ ਸਕਦਾ। ਉਹਦੇ ਆਪੇ ਜਿਹੜਾ ਇਹ ਹੈਗਾ ਦਫ਼ਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ। ਸੰਵਿਧਾਨ ਦੇ ਮੁਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਚਲਦੀ ਚਲਦੀ, ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ। ਮਰਜ ਜਿਵੇਂ ਸ਼ਿਵ ਸੈਨਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ, ਉਹਦੇ ਨਾਲ ਐਮਪੀ ਵੀ ਜ਼ਿਆਦਾ ਚਲੇ ਗਏ ਸੀ, ਐਮਐਲਏ ਵੀ ਜ਼ਿਆਦਾ ਚਲੇ ਗਏ ਸੀ, ਡੈਲੀਗੇਟ ਵੀ ਜ਼ਿਆਦਾ ਚਲੇ ਗਏ ਸੀ। ਉਹ ਚਲਦੀ ਚਲਦੀ ਪਾਰਟੀ ਦੋ ਫਾੜ ਹੋਈ ਸੀ। ਅਸੀਂ ਤਾਂ ਚਲਦੀ ਚਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ, ਸਾਡੇ ਤਾਂ ਇਕੱਠੇ ਡੈਲੀਗੇਟ ਨੇ, ਉਹਨਾਂ ਨੇ ਆਪਦੇ ਡੈਲੀਗੇਟ ਭਰਤੀ ਕੀਤੇ, ਉਹਨਾਂ ਦੀ ਅੱਡ ਭਰਤੀ ਹੈ, ਸਾਡੀ 10 ਰੁਪਏ ਪ੍ਰਤੀ ਪਰਚੀ ਹੈ, ਉਹਨਾਂ ਦੀ ਮੁਫਤ ਵਾਲੀ ਹੈ। ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ, ਸਾਰਾ ਚੀਜ਼ ਹੀ ਵੱਖਰੀ ਹੈ। ਸੋ ਸਾਨੂੰ ਨਾ ਚੋਣ ਨਿਸ਼ਾਨ ਦਾ ਕੋਈ ਸਾਥੋਂ ਖੋਹ ਸਕਦਾ, ਉਹ ਗਲਤ ਕਹਿੰਦੇ ਨੇ ਜੇ ਕਿਸੇ ਨੂੰ ਕਹਿੰਦੇ ਆ, ਨਾ ਸਾਡਾ ਕੋਈ ਦਫ਼ਤਰ ਖੋਹ ਸਕਦਾ।